ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਗਗਨਦੀਪ ਕੋਲ ਪਹੁੰਚ ਚੁੱਕੇ ਜੀ ਪਿੰਡ ਝੰਜੀਆਂ, ਜ਼ਿਲ੍ਹਾ ਹੈ ਗੁਰਦਾਸਪੁਰ, ਤਹਿਸੀਲ ਬਟਾਲਾ, ਨਜ਼ਦੀਕ ਇਹਨੂੰ ਫਤਿਹਗੜ੍ਹ ਚੂੜੀਆਂ ਪੈਂਦਾ। ਦੇਖੋ ਅੱਜ ਬਾਈਆਂ ਝੋਟੀਆਂ ਲੈ ਕੇ ਨੇ ਬਹੁਤ ਸੋਹਣੀਆਂ, ਚੰਗੇ ਰਿਕਾਰਡ ਵਾਲੀਆਂ। ਤੇ ਬਾਕੀ ਬਾਈ ਜੀ ਨਾਲ ਗੱਲਬਾਤ ਕਰਦੇ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਹੋਰ ਸੰਦੀਪ ਜੀ ਠੀਕ ਠਾਕ?
ਸਤਿ ਸ਼੍ਰੀ ਅਕਾਲ ਜੀ।
ਹੋਰ?
ਵਧੀਆ ਜੀ, ਵਧੀਆ।
ਹਾਂ, ਅੱਜ ਝੋਟੀਆਂ ਸੰਦੀਪ ਵੀਰ ਆਪਣੇ ਕੋਲ ਚਾਰ ਆ ਤੇ ਵਿੱਚੋਂ ਆਪਣੀਆਂ ਤਿੰਨ ਸੂਈਆਂ ਵਾ।
ਹਾਂਜੀ।
ਇੱਕ ਗੱਭਣ ਝੋਟੀ ਵੱਡੀ ਪੂਰੀ।
ਠੀਕ ਆ।
ਸਾਰੀਆਂ ਝੋਟੀਆਂ ਵੱਡੀਆਂ ਸੋਹਣੀਆਂ, ਪਹਿਲਣ ਕੱਟੀ ਸੂਈ ਆ, ਦੁੱਧ ਪੈ ਵੇਲੇ 12-13 ਕਿਲੋ ਤਿਆਰ ਆ।
ਅੱਛਾ, ਪਹਿਲਾ ਸੂਆ ਹੀ ਆ?
ਹਾਂਜੀ, ਪਹਿਲਾ ਸੂਆ।
ਲੈ ਸ਼ੰਭੂ ਦਿਖਾ।
ਹਾਂਜੀ।
ਪਹਿਲਾ ਸੂਆ ਝੋਟੀ ਆ।
ਹਾਂਜੀ, ਹਾਂਜੀ।
ਤੇ ਨੇੜੇ ਕੋ ਥਣ ਵਿਖਾ ਕਰਾਂ ਦੇ। ਚੁਆ ਚੋ
ਬਸ ਮੈਂ ਕਹਿੰਦਾ ਚੁਆ ਗਾਈ ਵਰਗਾ ਸੰਦੀਪ ਵੀਰ, ਲੇਵਾ ਵੀ ਐ ਗਾਈ ਵਰਗਾ ਲੱਗਾ ਵੇਖੋ।
ਆ ਜਾ ਬਸ।
ਅਜੇ ਹੁਣੇ ਪਸਮਾ ਲਾਇਆ ਬੱਚਾ ਲਾ ਕੇ।
ਤੇ ਹਾਂਜੀ, ਅੱਜ ਹੀ ਆਈ ਹੈ ਨਾ?
ਆਈ ਵੀ ਅੱਜ ਹੀ ਅਜੇ। ਹਾਂਜੀ, ਹਾਂਜੀ।
ਲਓ ਜੀ। ਕੱਟਾ ਮਗਰ ਜੀ?
ਹਾਂਜੀ, ਕੱਟਾ, ਕੱਟਾ।
ਕੱਟਾ ਮਗਰ ਆ ਗਿਆ। ਤੇ ਵਿਖਾ ਵੀ ਕਰਾਂ ਸ਼ੰਭੂ।
ਸਿੰਗੀ ਸੁੰਗੀ ਨਿੱਕੀ ਆ, ਪੂਰੀ ਚੈਂਪੀਅਨ ਝੋਟੀ।
ਬਹੁਤ ਸੋਹਣੀ ਝੋਟੀ ਆ, ਥਣ ਲੇਵਾ ਵੇਖੋ ਕਰਾਂ ਦੇ।
ਹਾਂਜੀ।
ਗਗਨ ਬਾਈ ਜੀ, ਕਿੰਨਾ ਕਰ ਜੂ ਦੁੱਧ ਜੀ ਇਹ?
ਦੁੱਧ ਸੰਦੀਪ ਵੀਰ ਬੋਲਾਂ 13-14 ਕਿਲੋ ਚਵਾਊ ਐਤਕਾਂ ਝੋਟੀ, ਪਹਿਲਣ ਆ ਜੇ, ਮੂੰਹੋਂ ਛੇ ਦੰਦ ਆ।
ਮੈਂ ਦੁੱਧ ਵਾਲੀ ਮੱਝ।
ਹਾਂਜੀ, ਦੁੱਧ ਵਾਲੀ ਝੋਟੀ।
ਠੀਕ ਆ। ਐ ਮੂੰਹ ਮਾ ਦਿਖਾ ਦਿਓ, ਚੈੱਕ ਕਰਾ ਦੇ। ਵਾਹ ਜੀ ਵਾਹ, ਆ ਜਾਓ, ਆ ਜਾਓ, ਆ ਜਾਓ। ਸਾਰਾ ਮਾਲ ਉਧਰੋਂ ਆਇਆ ਨਾ ਬਾਈ?
ਹਾਂਜੀ, ਹਾਂਜੀ, ਉਧਰੋਂ ਆਇਆ ਸੰਦੀਪ ਵੀਰ। ਵੇਖੋ, ਸਾਰੀ ਝੋਟੀ ਜਿਹੜੀ A ਤੋਂ ਲੈ ਕੇ Z single ਹੱਡੀ ਵਾਲੀ, ਪੂਰੀ ਸਾਫ਼ ਝੋਟੀ।
ਬਿਲਕੁਲ, ਬਿਲਕੁਲ। ਗਗਨ ਜੀ, ਭਾਅ ਰੱਖਣੇ ਛੋਟੇ ਜਿਹੜੇ ਟਾਈਮ ਸਿਰ ਬੁੜਕਣ।
ਛੋਟੇ ਛੋਟੇ ਸੰਦੀਪ ਵੀਰ ਭਾਅ ਹਾਂਜੀ।
ਜਾਇਜ਼ ਹੀ ਕੰਮ। ਹਾਂਜੀ, ਬੋਲੋ।
ਇਹਦਾ ਸੰਦੀਪ ਵੀਰ ਮੁੱਲ ਉਹਦਾ 1.55 ਕਹਿੰਦੇ, 1.45 ਦੀ ਹਾਂ ਨਾ ਜਿਹੜੀ ਦੇਣੀ ਹੈ।
1 ਲੱਖ 45 ਹਾਂ।
ਹਾਂਜੀ, ਹਾਂ ਨਾ ਦੇਣੀ ਹੈ ਝੋਟੀ।
ਦੇਣੀ ਹੈ ਜੀ।
ਬਾਕੀ ਇੱਥੇ ਵੀਰ ਮੇਰਾ ਜਿਹਨੇ ਵੀ ਕਿਸੇ ਨੇ ਆਉਣਾ, ਆਪਣੀ ਤਸੱਲੀ ਕਰਕੇ ਖੜੇ, ਕੱਲ ਨੂੰ ਕੋਈ ਮੇਰਾ ਭਰਾ ਉਲਾਂਭਾ ਨਾ ਦੇ।
ਚਲੋ ਠੀਕ।
ਹੈ ਕਿ ਨਹੀਂ? ਇੱਥੇ ਜਿੱਦਾਂ ਮਰਜ਼ੀ ਚਵਾਈ ਕਰੋ, ਜੋ ਮਰਜ਼ੀ ਕਰੋ।
ਤੇ ਆ ਹੈਗੀ ਜੀ ਹੁਣ।
ਆ ਫੜ ਰਹੇ, ਆ ਖੋਲ। ਇਹ ਗੱਭਣ ਸੰਦੀਪ ਵੀਰ ਝੋਟੀ।
ਗੱਭਣ ਮੈਂਹ ਵਾ।
ਹਾਂਜੀ, ਦੂਜਾ ਸੂਆ।
ਅੱਛਾ।
ਹਾਂਜੀ।
ਇਹ ਬਾਈ ਜੀ ਰਿਕਾਰਡ ਫਿਰ ਦੁੱਧ ਦਾ?
ਰਿਕਾਰਡ ਸੰਦੀਪ ਵੀਰ ਪਿਛਲੇ ਸੂਏ ਦਾ 14-15 ਕਿਲੋ ਦਾ ਰਿਕਾਰਡ ਹੈ। ਐਤਕਾਂ ਚਲੋ ਸੇਵਾ ਪੂਰੀ ਫੁੱਲ ਹੋਈ।
ਦੂਜਾ ਸੂਆ ਸੂਣੀ ਆ?
ਹਾਂਜੀ, ਦੂਜਾ ਸੂਆ।
ਲੈ ਸ਼ੰਭੂ, ਇਹ ਵੀ
ਬਿਲਕੁਲ ਨਿੱਕਾ ਸਿੰਗ, ਫੁੱਲ ਕੱਦ ਵੱਡਾ।
ਮੈਂ ਦੇਖੋ ਬਹੁਤ ਵੱਡੀ ਮੱਝ ਆ।
ਹਾਂਜੀ, ਕੋਈ ਮੇਰਾ ਭਰਾ ਜਿਹਨੇ ਆਉਣਾ, ਨਿੱਕਾ ਕੱਦ ਨਾ ਸਮਝੇ, ਝੋਟੀ ਦਾ ਹਾਂਜੀ, ਹਾਂਜੀ, ਪੂਰੀ ਫੁੱਲ ਵੱਡੀ ਝੋਟੀ।
ਪੂਰਾ ਫੁੱਲ ਵੱਡੀ, ਵੱਡੀ ਸਮਝ ਗਿਆ। ਜਿਹੜੀ ਵੱਡੀ ਹੈ ਵੱਡੀ ਹੁੰਦੀ ਹੈ ਕਿ ਨਹੀਂ ਜੀ?
ਹਾਂਜੀ, ਹਾਂਜੀ।
ਹਾਂ, ਨਾਲ ਹੀ ਕਹਿ ਰਹੇ ਜਿਹੜੀ ਛੋਟੀ ਹੈ, ਛੋਟੀ ਹੈ ਭਾਈ, ਇਹ ਵੱਡੀ ਫੁੱਲ ਸਾਈਜ਼ ਆ।
ਸੰਦੀਪ ਵੀਰ, ਪੂਰਾ ਨਾੜਾਂ ਵਾਲਾ ਚੱਡਾ ਵਾ।
ਹਾਂ, ਹਾਂ।
ਲੇਵਾ ਵੀ ਪੂਰਾ ਤੁਹਾਨੂੰ ਪਤਾ, ਵੇਖੋ ਤੂੰ ਤੱਕ ਲਾਇਆ ਝੋਟੀ। ਅਜੇ 5-4 ਦਿਨ ਲੈ ਜੂਗੀ।
ਬਿਲਕੁਲ।
ਹਾਂਜੀ, ਹਾਂਜੀ, ਅਜੇ ਹੋਰ ਤਿਆਰ ਹੋ ਜੂਗੀ।
ਐ ਸ਼ੰਭੂ ਨਾੜਾਂ ਨੂੜਾਂ ਵਿਖਾ ਦੇ।
ਹਾਂਜੀ, ਹਾਂਜੀ।
ਐਂਡ ਐਂਡ ਪੀਸ ਹੀ ਆ ਸਮਝ ਲਓ।
ਇਹ ਵੀ ਪਿਓਰ ਸਿੰਗਲ ਹੱਡੀ ਵਾਲੀ ਹੈ।
ਸਿੰਗਲ ਹੱਡੀ। ਬਾਈ ਜੀ, ਕਿਹੜਾ ਇਲਾਕੇ ਕੱਢ ਕੇ ਲੈ ਕੇ ਆਂਦੀ ਫਿਰ ਇਹ?
ਇਹ ਯਾਰ ਸੰਦੀਪ ਵੀਰ ਉਧਰੋਂ ਲਿਆਂਦੀਆਂ, ਧਨੌਲੇ ਵੱਲੋਂ ਗਏ ਆ। ਉਧਰ ਵੀਰ ਆਪਣਾ ਸੱਜਣ ਲਿਆਏ, ਉੱਥੋਂ ਲਿਆਏ ਝੋਟੀਆਂ।
ਠੀਕ ਹੈ ਸ਼ੰਭੂ, ਇਧਰ ਨਾੜਾਂ ਵਿਖਾ ਲਿਆ ਕੇ। ਤੇ ਆ ਦਿਖਾ। ਠੀਕ ਹੈ। ਐ ਦਿਖਾ ਦੇ ਨਾੜਾਂ ਨੂੜਾਂ।
ਆਹ ਵੇਖੋ।
ਠੀਕ ਆ।
ਐ ਗਿੜ ਗਿੜ ਤੇ ਥਣ ਲੱਗਾ ਸੋਹਣਾ, ਐ ਵੇਖੋ। ਲੇਵਾ ਬਹੁਤ ਸੋਹਣਾ ਝੋਟੀ ਬਣਾਉਣ ਡਈ।
ਚੰਗੇ ਚੰਗੇ ਦੁੱਧ ਵਾਲੀ।
ਦੁੱਧ 16-17 ਕਿਲੋ ਚਵਾਊ ਝੋਟੀ। ਬੋਲੋ। ਬਾਕੀ ਸੇਵਾ ਗਾੜੀ ਕਿਸੇ ਦੀ।
ਜਾਇਜ਼ ਹੀ ਕੰਮ।
ਮੁੱਲ ਦੇ ਦਾਂਗੇ ਝੋਟੀ 1,60,000 ਦੀ ਹੁੰਦੀ ਵੀ।
ਠੀਕ ਆ।
ਉਹ ਮਾਣ ਤਾਣ ਥੋੜਾ ਬਹੁਤਾ ਕਰਦਾ।
ਥੋੜਾ ਬਹੁਤਾ ਮਾਣ ਤਾਣ ਹੋ ਜੂ, ਛੋਟ ਛਾਟ ਕਰਦੇ, ਖੁੱਲੀ ਕਰ।
ਕਰਦਾ, ਕੋਈ ਗੱਲ ਨਹੀਂ।
ਚਲੋ।
ਤੇ ਆਹ ਜੀ ਫਿਰ?
ਇਹ ਸੰਦੀਪ ਵੀਰ ਝੋਟੀ ਦਾ ਨਾ ਬੱਚਾ ਮਰ ਗਿਆ ਜੋ।
ਅੱਛਾ।
ਤੇ ਦੁੱਧ ਇਹਦੇ ਥੱਲੇ 9 ਕਿਲੋ ਜੋ।
9 ਕਿਲੋ ਤਾਂ ਹੈਗਾ।
ਹਾਂਜੀ ਹਾਂਜੀ, ਭਾਅ ਵੀ ਬੜਾ ਮਿੱਠਾ ਇਹਦਾ।
ਲਓ ਜੀ।
ਚੋ ਕੇ ਖੜਾ ਤੇ ਠੰਡੀ ਬੜੀ ਇਦਾਂ ਮਿਲਦੀ ਪਹਾੜੇ ਤੇ ਹੀ।
ਅੱਛਾ।
ਪਹਾੜੇ ਤੇ ਚੋ ਕੇ ਦਵਾਂਗੇ ਜਿੰਨੇ ਕਿਸੇ ਨੇ ਖੜਨੀ ਵੀਰ ਨੇ।
ਕਿਸੇ ਦਾ ਟੀਕਾ ਲੈ ਸਕਦੀ ਆ?
ਤੇ ਜਦੋਂ ਹੁਣ ਕਿਸੇ ਦੇ ਘਰ ਤੁਹਾਨੂੰ ਪਤਾ ਡੰਗਰ ਜਾਣਾ, ਕਿਤੇ ਇੱਕ ਅੱਧਾ ਟਾਈਮ ਤੇ ਲਾਊਗਾ ਹੀ, ਹਨਾ।
ਇੱਕ ਅੱਧਾ ਲਾਊਗਾ ਟੀਕਾ।
ਬਾਕੀ ਹੱਥਲ ਡੰਗਰ ਇਹਨਾਂ ਨੂੰ ਪਤਾ ਇੱਕ ਅੱਧਾ ਟਾਈਮ ਤੇ ਖਰਾਬ ਕਰਨਾ ਹੀ ਆ।
ਬਿਲਕੁਲ ਜੀ, ਬਿਲਕੁਲ।
ਓਦਾਂ ਇੱਥੇ ਅਸੀਂ ਪਹਾੜੇ ਤੇ ਚੋ ਕੇ ਦਵਾਂਗੇ।
ਕਿੰਨੇ ਟਾਈਮ ਹੋ ਗਿਆ ਵੈਸੇ ਸੂਈ ਨੂੰ ਜੀ?
ਸੂਈ ਨੂੰ ਹੋ ਹੀ ਗਏ 25-30 ਦਿਨ।
25, ਮਹੀਨਾ ਹੀ ਮੰਨ ਲਓ ਜੀ।
ਹਾਂਜੀ, ਮਹੀਨਾ ਹੀ ਮੰਨ ਕੇ ਚੱਲੇ ਕੋਈ। ਹਾਂਜੀ, ਇੱਥੇ ਕੋਈ ਟਾਈਮ ਨਹੀਂ ਲੱਗਾ ਡੰਗਰ ਨੂੰ।
ਬਿਲਕੁਲ।
ਇਹ ਤੁਹਾਨੂੰ ਪਤਾ ਸਿੰਪਲ ਸਾਰੇ ਡੰਗਰ।
ਨਾਲ ਤੁਹਾਡੇ ਗੱਲ ਹੀ ਐਟ ਟਾਈਮ ਹੋਈ ਹੈ ਜੀ।
ਹਾਂਜੀ ਹਾਂਜੀ।
ਹਾਂਜੀ ਹਾਂਜੀ, ਆ ਜਾਓ। ਲੈ ਬਾਈ ਜੀ, ਮਾੜਾ ਮੂੰਹ ਮਾ ਦਿਖਾ ਦਿਓ ਚੰਗੀ ਤਰ੍ਹਾਂ। ਇਹ ਰੰਗ ਵੇਖੋ।
ਸ਼ਿਵਰਾ ਸਿੰਗ ਆ, ਨਿੱਕਾ ਕੁੰਡਾ ਸਿੰਗ ਆ ਸ਼ਿਵਰਾ। ਦੂਜਾ ਸੂਆ ਝੋਟੀ ਸੰਦੀਪ।
ਦੂਜਾ ਸੂਆ।
ਸ਼ਾਹੀ ਵੇਖੋ ਕਿੰਨੀ ਇਹਦੀ।
ਠੀਕ ਆ।
ਹਾਂਜੀ।
ਗਗਨ ਜੀ, ਫਿਰ ਇਹਦਾ ਮੁੱਲ?
ਤੇ ਮੁੱਲ ਸੰਦੀਪ ਵੀਰ ਜੋ ਮਰਜ਼ੀ ਕਰੀਏ, 75,000 ਦੀ ਦੇ ਦਾਂਗੇ।
75,000 ਦੀ ਦੇਣੀ ਆ।
ਛੋਟ ਹੀ ਹੋਣੀ ਜੋ ਚੋਂ।
ਚਲੋ ਚਲੋ, 1000 ਛੱਡ ਦਿਓ ਹੋਰ।
ਛੱਡ ਦਾਂ, ਕੋਈ ਗੱਲ ਨਹੀਂ।
ਜਾਣ ਦਿਓ,
74,000। ਥਣ ਵੇਖੋ ਕਿੱਡਾ ਸੋਹਣਾ ਹੁਣ ਕੱਢ ਆਈ।
ਲੈ, ਮੂੰਹ ਦਿਖਾ ਦੇ ਕਰ ਥਣ ਹੋਵੇ। ਆਹ ਗੱਭਣ ਜੀ?
ਉਹਨੂੰ ਪਸਮਾ ਮਾੜਾ ਜਿਹਾ ਮਾਰ ਦਿਓ ਝੋਟੀ ਨੂੰ। ਇਹ ਗੱਭਣ, ਇਹਦਾ ਮਾੜਾ ਸ਼ਾਰਟ ਤੇ ਚਲੋ ਪਸਮਾ ਮਾਰ ਕੇ ਇੱਕ ਵਾਰੀ ਸ਼ਾਰਟ ਪਾ ਦਿੰਦੇ ਆ।
ਕੋਈ ਨੀ, ਕੋਈ ਨੀ।
ਓਦਾਂ ਹੁਣ ਵਿਖਾ ਦਿੰਦੇ ਆ, ਸ਼ਾਰਟ ਬਾਅਦ ਚ ਸ਼ਾਰਟ ਤੇ ਲਾ ਦਿੰਦੇ।
ਤੋਰੋ ਜੀ।
ਹਾਂਜੀ।
ਠੀਕ ਆ। ਦੁੱਧ ਕਿੰਨਾ ਜੀ?
ਦੁੱਧ ਸੰਦੀਪ ਵੀਰ 15 ਪਲੱਸ ਚੋ ਕੇ ਦਵਾਂਗੇ।
ਅੱਛਾ, 15 ਪਲੱਸ।
ਹਾਂਜੀ ਹਾਂਜੀ।
ਠੀਕ।
ਹਾਂਜੀ।
ਠੀਕ ਆ।
15 ਪਲੱਸ ਚੋ ਕੇ ਦਵਾਂਗੇ, ਭਾਵੇਂ ਪਾਈਆ ਹੀ ਵਧੇ।
ਲਓ ਜੀ, 15 ਪਲੱਸ ਹੀ। ਨਹੀਂ, ਠੀਕ ਆ। ਵੱਡੀ ਮੈਂਹ ਪੂਰੀ।
ਪੂਰੀ ਫੁੱਲ ਵੱਡੀ ਹੈ ਜੀ।
ਬਿਲਕੁਲ।
ਐ ਰਸ਼ੀਅਨ ਟੈਂਕ ਵਰਗੀ ਹੈ।
ਰਸ਼ੀਅਨ ਟੈਂਕੀ ਹੈ ਜੀ।
ਹਾਂਜੀ ਹਾਂਜੀ, ਗੁੰਦੀ ਪੂਰੀ ਫਿਰ ਐ ਰਾਜੀ ਗੁੰਦੀ। ਤੇ ਇਹਨੂੰ ਅੱਜ 10ਵਾਂ ਦਿਨ ਜੋ ਸੂਈ ਨੂੰ।
ਕੱਟਾ ਮਗਰ?
ਕੱਟਾ ਮਗਰ ਇਹਦੇ।
ਚਲੋ।
ਹਾਂਜੀ ਹਾਂਜੀ।
ਇਹਦੇ ਖੜਾ ਕੇ ਨਾ, ਇਹ ਮਾੜਾ ਪਿੱਛੋਂ
ਇੱਕ ਵਾਰੀ ਐਂ ਤੋਰ ਦੇ ਫੇਰ। ਐ ਨੂੰ ਲਿਆ ਇੱਕ ਵਾਰੀ।
ਇਹ ਇੱਕ ਫਿਰ ਲੈ ਜਾਓ। ਆਹ ਵਿਖਾ ਦਿਓ ਬਾਈ।
ਐ ਸਿੰਗੀ ਸੁੰਗੀ ਪੂਰੀ ਵਧੀਆ ਵਾ। ਤੇ ਮੈਂਹ ਰਾਜੀ ਬੜੀ ਆ, ਗੁੰਦੀ ਆ।
ਹਾਂ ਹਾਂ।
ਫਿਰ ਸੰਦੀਪ ਵੀਰ ਚਾਰੂ ਬੜੀ ਮੈਂਹ। ਤੁਹਾਨੂੰ ਪਤਾ ਜਿਹੜਾ ਡੰਗਰ ਚਾਰੂ, ਦੁੱਧ ਵੀ ਉਹਨੇ ਦੇਣਾ।
ਦੁੱਧ ਵੀ ਉਹਨੇ ਦੇਣਾ।
ਹਾਂਜੀ ਹਾਂਜੀ।
ਖਾਊ ਪੀਊ ਨਾ ਫਿਰ ਦੁੱਧ ਕੀ ਦੇਣਾ?
ਹਾਂ, ਖਾਊ ਪੀਊ ਤੇ ਦੁੱਧ ਦਊ।
ਹਾਂਜੀ ਫਿਰ।
ਇਹਨੂੰ ਕੋਈ ਸੰਦੀਪ ਵੀਰ ਟਾਈਮ ਨਹੀਂ ਲੱਗਾ ਮੈਂਹ ਨੂੰ।
ਬਿਲਕੁਲ।
ਭਾਵੇਂ ਇੱਥੇ ਰਵੇ ਸਾਡੇ ਕੋਲ ਕੋਈ ਬੰਦਾ ਆਣ ਕੇ ਚਾਰ ਟਾਈਮ ਚਵਾਈ ਕਰਕੇ ਖੜੇ ਇਹਦੀ।
ਹਾਂਜੀ ਹਾਂਜੀ।
ਠੀਕ ਹੈ ਜੀ, ਦੁੱਧ 15 ਤੋਂ ਪਲੱਸ ਚੋ ਕੇ ਦਵਾਂਗੇ।
ਠੀਕ ਆ।
ਹਾਂਜੀ।
ਚਲੋ।
ਮੁੱਲ ਇਹਦਾ 1,70,000 ਰੁਪਇਆ, 1,60,000 ਦੀ ਹਾਂ ਨਾ ਹੀ।
ਹਾਂਜੀ।
1,60,000 ਦੀ ਦੇ 1,60,000 ਦੀ ਦੇਣੀ ਆ ਜੀ।
1,60,000 ਦੇਣੀ ਆ। ਲਓ ਜੀ, 1,60,000 ਦੇਣੀ ਆ।
ਆ ਬਾਕੀ ਪਸਮਾ ਲਾ ਕੇ ਸ਼ਾਰਟ ਪਵਾ ਦਿਓ ਇਹਦਾ, ਠੀਕ ਆ।
ਤੇ ਬਾਕੀ ਮੇਰਾ ਵੀਰ ਇੱਥੇ ਆ ਗਿਆ ਤਾਂ ਇੱਕ ਟਾਈਮ, ਦੋ ਟਾਈਮ ਚੁਆਈ ਕਰੋ।
ਚਵਾਈ ਕਰੋ, ਤਸੱਲੀ ਕਰੋ ਆਪਣੀ ਪੂਰੀ।
ਚਲੋ।
ਹਾਂਜੀ, ਆਪਣਾ ਪਿੰਡ ਝੰਜੀਆਂ ਖੁਰਦ ਆ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਬਟਾਲਾ ਤੇ ਲਾਗੇ ਆਪਾਂ ਨੂੰ ਫਤਿਹਗੜ੍ਹ ਚੂੜੀਆਂ। ਨੰਬਰ ਆਪਣਾ ਹੈਗਾ 9814443097। ਸਤਿ ਸ਼੍ਰੀ ਅਕਾਲ।